ਅਮਾਉਂਟ ਦੀ ਮੈਂ ਗੱਲ ਨਹੀਂ ਕਰਦਾ ਕਿ 72 ਲੱਖ ਰੁਪਈਆ ਜਾਂ 72 ਕਰੋੜ ਰੁਪਈਆ ਲੱਗੇ, ਬਟ ਗੱਲ ਇਹ ਹੈ ਕਿ ਕੰਮ ਬਹੁਤ ਚੰਗਾ ਹੈ। ਕਾਰਨ ਕੀ ਹੈ ਕਿ ਇਹ ਇੰਡਸਟਰੀ ਏਰੀਆ ਹੈ, ਇੰਡਸਟਰੀ ਦੇ ਵਿੱਚ ਸਾਰੇ ਲੋੜਵੰਦ ਬੰਦੇ ਜਿਹੜੇ ਹੈਗੇ ਆ, ਉਹ ਜੌਬ ਕਰਨ ਆਉਂਦੇ ਆ। ਜਿਹੜਾ ਇਹ ਟਰੈਕ ਬਣਿਆ, ਇਹਦੇ ਨਾਲ ਹਰ ਇੱਕ ਬੰਦੇ ਨੂੰ, ਜਿਹੜਾ ਲੇਬਰ ਕਲਾਸ ਬੰਦਾ ਹੈ, ਔਰ ਮੈਂ ਸਮਝਦਾ ਸੇਫਲੀ ਆਪਣੇ ਕੰਮ ਤੇ ਪਹੁੰਚ ਸਕੂਗਾ। ਔਰ ਪਾਰਕਿੰਗ ਦੇ ਵਿੱਚ ਵੀ ਸੁਧਾਰ ਆਊਗਾ। ਜਦੋਂ ਅਸੀਂ ਬਾਜ਼ਾਰ ਜਾਂਦੇ ਆ ਤਾਂ ਕਿਤੇ ਕਾਰ ਲਾਉਣ ਨੂੰ ਜਗ੍ਹਾ ਨਹੀਂ ਹੁੰਦੀ। ਐਕਚੁਅਲੀ ਜਿਹੜੀ ਅਮਾਉਂਟ ਹੈਗੀ ਉਹ 72 ਲੱਖ ਰੁਪਈਆ ਹੈ। ਸੋ ਸਾਡੇ ਕੌਂਸਲਰ ਭੈਣ ਜੀ ਖੜੇ ਨੇ, ਗੁਰਸਾਹਿਬ ਸਿੰਘ ਦੇ ਹਸਬੈਂਡ ਖੜੇ ਨੇ, ਜੱਗਾ ਜੀ, ਜਗਦੀਸ਼ ਜੀ ਖੜੇ ਆ ਔਰ ਸਾਰੇ ਲੋਕੈਲਿਟੀ ਜਿਹੜੀ ਇੱਥੇ ਜਿਹਨਾਂ ਨੂੰ ਲੋੜ ਹੈ ਔਰ ਉਹ ਮੈਂ ਸਮਝਦਾ ਕਿ ਉਹ ਸਾਰੇ ਇੱਥੇ ਆਏ ਹੋਏ ਆ। ਅਮਾਉਂਟ ਦੀ ਮੈਂ ਗੱਲ ਨਹੀਂ ਕਰਦਾ ਕਿ 72 ਲੱਖ ਰੁਪਈਆ ਜਾਂ 72 ਕਰੋੜ ਰੁਪਈਆ ਲੱਗੇ, ਬਟ ਗੱਲ ਇਹ ਹੈ ਕਿ ਕੰਮ ਬਹੁਤ ਚੰਗਾ ਹੈ। ਕਾਰਨ ਕੀ ਹੈ ਕਿ ਇਹ ਇੰਡਸਟਰੀ ਏਰੀਆ ਹੈ, ਇੰਡਸਟਰੀ ਦੇ ਵਿੱਚ ਸਾਰੇ ਲੋੜਵੰਦ ਬੰਦੇ ਜਿਹੜੇ ਹੈਗੇ ਆ, ਉਹ ਜੌਬ ਕਰਨ ਆਉਂਦੇ ਆ। ਸੋ ਟ੍ਰੈਫਿਕ ਬਹੁਤ ਜ਼ਿਆਦਾ ਹੋਣ ਕਰਕੇ ਸਾਈਕਲ ਜਿਹੜਾ ਹੈਗਾ ਰੋਡ ਤੇ ਚਲਾਉਣਾ ਬਹੁਤ ਮੁਸ਼ਕਲ ਹੈ। ਔਰ ਜਿਹੜਾ ਇਹ ਟਰੈਕ ਬਣਿਆ, ਇਹਦੇ ਨਾਲ ਹਰ ਇੱਕ ਬੰਦੇ ਨੂੰ, ਜਿਹੜਾ ਲੇਬਰ ਕਲਾਸ ਬੰਦਾ ਹੈ, ਔਰ ਮੈਂ ਸਮਝਦਾ ਸੇਫਲੀ ਆਪਣੇ ਕੰਮ ਤੇ ਪਹੁੰਚ ਸਕੂਗਾ ਔਰ ਟਾਈਮ ਤੇ ਕੰਮ ਤੇ ਪਹੁੰਚ ਸਕੂਗਾ ਔਰ ਆਪਣਾ ਈਵਨ ਆਪਣੀ ਜਿਹੜੀ ਸਿਹਤ ਵੀ ਠੀਕ ਰੱਖ ਸਕੂਗਾ। ਔਰ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਔਰ ਮੋਹਾਲੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਵੀ ਆਪਣੇ ਘਰਾਂ ਦੇ ਪਿਛਲੇ ਪਾਸੇ ਕੋਈ ਮਾੜੀ ਮੋਟੀ ਕਿਆਰੀ ਬਣਾਈ ਹੋਈ ਆ ਜਾਂ ਕਿਤੇ ਵੀ ਕੋਈ ਕਬਜ਼ਾ ਹੋਇਆ ਹੋਇਆ ਹੈਗਾ, ਉਹ ਆਪਣੀ ਆਪ ਹੀ ਪਿੱਛੇ ਹਟਾ ਲੈਣ, ਕਿਉਂਕਿ ਜੇ ਸਾਰਾ ਸ਼ਹਿਰ ਦੇ ਵਿੱਚ ਜਿਹੜੀ ਐਕਚੁਅਲੀ ਜੋ ਆਪਣੀ ਇਹਦਾ ਨਕਸ਼ਾ ਬਣਿਆ ਹੈਗਾ, ਹਰ ਇੱਕ ਦੇ ਪਿੱਛੇ ਜਗ੍ਹਾ ਦਿੱਤੀ ਹੋਈ ਆ ਕਿ ਮਤਲਬ Cycle Track ਬਣ ਸਕਦਾ ਹੈ। ਔਰ Cycle Track ਬਣਨ ਨਾਲ ਸਾਡੀ ਟ੍ਰੈਫਿਕ ਦੇ ਵਿੱਚ ਵੀ ਮਤਲਬ ਜਿਹੜਾ ਹੈਗਾ ਸੁਧਾਰ ਆਊਗਾ ਔਰ ਪਾਰਕਿੰਗ ਦੇ ਵਿੱਚ ਵੀ ਸੁਧਾਰ ਆਊਗਾ। ਜਦੋਂ ਅਸੀਂ ਬਾਜ਼ਾਰ ਜਾਂਦੇ ਆ ਤਾਂ ਕਿਤੇ ਕਾਰ ਲਾਉਣ ਨੂੰ ਜਗ੍ਹਾ ਨਹੀਂ ਹੁੰਦੀ ਔਰ ਕਾਰਾਂ ਲੈ ਕੇ ਜਾਣ ਦੀ ਸਾਨੂੰ ਲੋੜ ਨਹੀਂ ਪੈਣੀ, ਕਿਉਂਕਿ ਅਸੀਂ ਸਾਈਕਲ ਤੇ ਜਾ ਸਕਾਂਗੇ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਹਰ ਇੱਕ ਬੰਦਾ ਜਿਹੜਾ ਸਾਈਕਲ ਚਲਾਊਗਾ, ਉਹਦੇ ਗੋਡੇ ਵੀ ਠੀਕ ਰਹਿਣਗੇ ਔਰ ਸਿਹਤ ਵੀ ਠੀਕ ਰਹੂਗੀ। ਮੈਂ ਸਮਝਦਾ ਕਿ ਨਾਲੇ ਪੁੰਨ ਨਾਲੇ ਫਲੀਆਂ ਵਾਲੀ ਗੱਲ ਹੈ ਕਿ ਜੇਕਰ ਅਸੀਂ Cycle Track, ਸਾਰੇ ਮੋਹਾਲੀ ਦੇ ਵਿੱਚ ਸਾਡੇ Cycle Track ਹੋਣਗੇ ਤਾਂ ਅਸੀਂ ਈਜ਼ੀਲੀ ਇੱਕ ਤੋਂ ਦੂਜੀ ਜਗ੍ਹਾ ਤੇ ਜਾ ਸਕਾਂਗੇ। ਪਾਰਕਿੰਗ ਦੀ ਸਮੱਸਿਆ ਖਤਮ ਹੋ ਜਾਊਗੀ, ਟ੍ਰੈਫਿਕ ਦੀ ਸਮੱਸਿਆ ਖਤਮ ਹੋ ਜਾਊਗੀ ਔਰ ਐਕਸੀਡੈਂਟ ਘਟਣਗੇ। ਔਰ ਮੈਂ ਸਭ ਧੰਨਵਾਦੀ ਹਾਂ ਸਾਡੇ ਕੌਂਸਲਰਾਂ ਦਾ, ਜਿਨ੍ਹਾਂ ਨੇ ਇਹ ਉੱਤਾ ਕਰਕੇ, ਲੋਕਾਂ ਨੂੰ ਰਿਕੁਐਸਟ ਕਰਕੇ ਜਗ੍ਹਾ ਪਿੱਛੇ ਖੁਲਵਾਈ ਆ ਔਰ ਟਰੈਕ ਬਣਾਇਆ ਔਰ ਲੋਕ ਮੈਂ ਸਮਝਦਾ ਕਿ ਇਹ ਖੁਸ਼ੀ ਮਹਿਸੂਸ ਕਰ ਰਹੇ।
ਤਾਂ ਸਾਈਕਲ ਵੀ ਆਪਾਂ ਦਿਸ਼ਾ ਨਿਰਦੇਸ਼ ਬੋਰਡ ਵੀ ਲਗਾ ਰਹੇ ਆ।
ਬਿਲਕੁਲ, ਦੇਖੋ, ਇਹ ਸ਼ੁਰੂਆਤ ਹੈਗੀ ਆ। ਜੋ ਜੋ ਕਮੀਆਂ ਪੇਸ਼ੀਆਂ ਹੈਗੀਆਂ ਨੇ, ਅਸੀਂ ਉਹਨੂੰ ਭਾਵੇਂ ਫੋਰਨ ਦੀ ਗੱਲ ਕਰ ਲਓ, ਭਾਵੇਂ ਚੰਡੀਗੜ੍ਹ ਦੀ ਗੱਲ ਕਰ ਲਓ, ਅਸੀਂ ਉਸ ਪੈਟਰਨ ਤੇ ਕੰਮ ਕਰਾਂਗੇ। ਜਿਹੜੀਆਂ ਜ਼ਰੂਰਤਾਂ ਹੈਗੀਆਂ ਨੇ, ਅਸੀਂ ਉਹ ਪੂਰੀਆਂ ਕਰਾਂਗੇ ਸਾਰੇ।
ਤੇ ਹੋਰ ਜਿਵੇਂ Cycle Track ਬਣਨ ਜਾ ਰਹੇ ਮੋਹਾਲੀ ਦੇ ਵਿੱਚ?
ਮੈਂ ਤਾਂ ਇਹ ਕਹਿੰਦਾ ਕਿ ਸਾਰੀ ਸ਼ਹਿਰ ਦੀ ਕਨੈਕਟੀਵਿਟੀ ਸਾਈਕਲ ਨਾਲ ਹੋਣੀ ਚਾਹੀਦੀ ਆ। ਹਰ ਇੱਕ ਬੰਦੇ ਜਿਹੜਾ ਸਾਈਕਲ ਚਲਾਉਣ ਦਾ ਸ਼ੌਕੀਨ ਵੀ ਹੈਗਾ, ਜਿਹੜਾ ਚਾਹੁੰਦਾ ਕਿ ਮੈਂ ਥੋੜ੍ਹੀ ਐਕਸਰਸਾਈਜ਼ ਵੀ ਕਰਾਂ, ਸਾਈਕਲ ਚਲਾਵਾਂ, ਪਰ ਟ੍ਰੈਫਿਕ ਦੇ ਡਰ ਕਰਕੇ ਉਹ ਬਾਹਰ ਨਹੀਂ ਜਾਂਦਾ, ਤਾਂ ਉਹ ਮਤਲਬ ਹਰ ਇੱਕ ਬੰਦੇ ਵਾਸਤੇ ਜਿਹੜੀ ਸਹੂਲਤ ਹੈ, ਉਹ ਈਜ਼ੀਲੀ ਸੇਫਲੀ ਸਾਈਕਲ ਚਲਾ ਸਕਦਾ।